ਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ ਆਪਣੇ ਚੈਨਲ ਬਰਾਡ ਫੈਮਿਲੀ ਬਲੌਗ ਤੇ ਤੁਹਾਡਾ ਸਵਾਗਤ ਹੈ ਜੀ ਅੱਜ ਆਪਾਂ ਗੱਲ ਕਰਾਂਗੇ ਤੁਹਾਡੇ ਨਾਲ ਬਾਬਾ ਦੀਪ ਸਿੰਘ ਚੈਰੀਟੇਬਲ ਦੇ ਪ੍ਰਧਾਨ ਪਾਈ ਅਮਨਦੀਪ ਸਿੰਘ ਜੀ ਦੀ ਬੇਟੀ ਦੀ ਮੈਰਿਜ ਬਾਰੇ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਸਾਰੀਆਂ ਵੀਡੀਓ ਵਾਇਰਲ ਹੋ ਚੁੱਕੀਆਂ ਉਸ ਦੇ ਬਾਰੇ ਜਾਣੋ ਅਸਲੀ ਸੱਚ ਕੀ ਹੈ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਈਆਂ ਕਿ ਵੀ ਉਹਨਾਂ ਨੇ ਜਿਹੜੇ ਆਨੰਦ ਕਾਰਜਾਂ ਲਹਿੰਗਾ ਚੋਲੀ ਪਾ ਕੇ ਔਰ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਨੰਗੇ ਸਿਰ ਸੀਗੇ ਇਸ ਤਰ੍ਹਾਂ ਦੀਆਂ ਵੀਡੀਓ ਦੇ ਵਿੱਚ ਕਿਹਾ ਜਾ ਰਿਹਾ ਕਿ ਵੀ ਉਹਨਾਂ ਨੇ ਲੰਗੇ ਸਿਰ ਨੰਦ ਕੱਜ ਲਾਇਆ ਔਰ ਲਹਿੰਗਾ ਚੋਲੀ ਪਾਈ ਹੋਈ ਸੀ। ਦੂਸਰੀ ਗੱਲ ਇਹ ਕਹੀ ਜਾ ਰਹੀ ਆ ਵੀ ਉੱਥੇ ਬਹੁਤ ਤਰ੍ਹਾਂ ਦੇ ਪਕਵਾਨ ਪੱਕੇ ਹੋਏ ਸੀ। ਤੀਸਰੀ ਗੱਲ ਇਹ ਕਹਿ ਰਹੇ ਆ ਕਿ ਵੀ ਉੱਥੇ ਪੰਜਾਬੀ ਕਲਾਕਾਰ ਬੁਲਾਏ ਗਏ ਸੀ ਜਿਨ੍ਹਾਂ ਨੇ ਆਪਣੀ ਗਾਇਕੀ ਗਾ ਕੇ ਉੱਥੇ ਬਹੁਤ ਹੀ ਧੂਮ ਧਾਮ ਦੇ ਨਾਲ ਜਿਹੜੇ ਸਗਣ ਰਸਮ ਸਾਰਾ ਕੁਝ ਕੀਤਾ ਗਿਆ। ਇਸ ਤਰ੍ਹਾਂ ਉਹਨਾਂ ਦੇ ਬਾਰੇ ਬੋਲਿਆ ਜਾ ਰਿਹਾ ਉਹਨਾਂ ਦਾ ਬੰਨਣਾ ਇਹ ਆ ਕਿ ਉੱਥੇ ਸੰਤ ਰਣਜੀਤ ਸਿੰਘ ਢਿੰਡਰੀਆਂ ਵਾਲੇ ਅਤੇ ਹੋਰ ਮਹਾਪੁਰਸ਼ ਵੀ ਪਹੁੰਚੇ ਹੋਏ ਸੀ। ਔਰ ਟਾਡੀ ਜੱਥੇ ਵੀ ਪਹੁੰਚੇ ਹੋਏ ਸੀ ਜਿਹੜੀ ਸਟੇਜ ਦੀ ਸ਼ੁਰੂਆਤ ਆ ਉਹ ਸਬਦ ਕੀਰਤਨ ਦੇ ਨਾਲ ਕੀਤੀ ਗਈ ਹੈ ਲਾਸਟ ਵੀ ਸਬਦ ਕੀਰਤਨ ਦੇ ਨਾਲ ਹੀ ਕੀਤਾ ਗਿਆ ਔਰ ਉਹਨਾਂ ਨੇ ਇਹ ਬੋਲਿਆ ਜਾ ਰਿਹਾ ਕਿ ਵੀ ਜਿਹੜਾ ਭਾਈ ਅਮਨਦੀਪ ਸਿੰਘ ਖਾਲਸਾ ਜੀ ਨੇ ਆਪਣੀ ਬੇਟੀ ਨੂੰ ਦਾਜ ਦੇ ਵਿੱਚ 70 ਲੱਖ 2 ਕਰੋੜ ਵਾਲੀ ਗੱਡੀ ਵੀ ਦਿੱਤੀ ਆ ਇਸ ਤਰ੍ਹਾਂ ਕਿਹਾ ਜਾ ਰਿਹਾ ਜੀ ਜਾਣੋ ਅਸਲੀ ਸੱਚ ਭਾਈ ਅਮਨਦੀਪ ਸਿੰਘ ਖਾਲਸਾ ਜੀ ਦੀ ਜਵਾਨ ਦੇ ਵਿੱਚ ਉਹ ਆਪਾਂ ਨੂੰ ਦੱਸ ਰਹੇ ਆ ਕਿ ਅਸਲੀ ਸੱਚ ਕੀ ਆ ਦੇਖੋ ਜੀ ਵੀਡੀਓ ਦੇ ਵਿੱਚ ਮੇਰੀ ਬੱਚੀ ਦਾ ਅਨੰਦਪੁਰਜ ਹੋਇਆ ਮੈਂ ਅਜ ਤੱਕ ਕਿਸੇ ਗੱਲ ਦਾ ਸਪਸ਼ਟੀਕਰਨ ਨਹੀਂ ਦਿੱਤਾ ਸਟੇਜ ਤੇ ਮੈਨੂੰ ਪਤਾ ਹੈ ਜੋ ਬੀਜਿਆ ਵੱਡਣਾ ਉਹ ਹੀ ਪੈਣਾ ਭਾਵੇਂ ਮੈਂ ਆਂ ਭਾਵੇਂ ਉਹ ਤੁਸੀਂ ਆਂ ਹੈ ਜੀ ਪਰ ਇੱਕ ਮੈਂ ਬੇਨਤੀ ਇੱਥੇ ਜ਼ਰੂਰ ਕਰਨੀ ਹੈ ਮੇਰੀ ਬੱਚੀ ਦੇ ਬਾਬਤ ਇੰਨੇ ਅਪਸ਼ਬਦ ਇੰਨੀਆਂ ਗੰਦੀਆਂ ਗੱਲਾਂ ਇੰਨੇ ਬੋਲ ਉਹ ਪਿਆਰੇ ਬਾਬਾ ਦੀਪ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਮਨਾਉਣ ਵਾਲੇ ਬਾਬੇ ਨੇ ਧੀਆਂ ਪੈਣਾ ਦੀ ਇੱਜ਼ਤ ਕਰਨੀ ਸਿਖਾਈ ਹੈ ਅਖੋਤਨਾ ਨਗਰੂ ਨਾਮਦਾਸ ਜੀ ਤਨ ਗੁਰੂ ਆਂਦਾਸ ਜੀ ਕਿਤੇ ਅਫਵਾਹਾਂ ਫਲਾਤੀਆਂ 70 ਲੱਖ ਵਾਲੀ ਗੱਡੀ ਦਿੱਤੀ 2 ਕਰੋੜ ਵਾਲੀ ਮੈਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਥਾਨ ਤੇ ਕਹਿ ਰਿਹਾ ਨਾ 70 ਲੱਖ ਵਾਲੀ ਨਾ 2 ਕਰੋੜ ਵਾਲੀ ਇਹ ਅਫਵਾਹਾਂ ਚ ਬਣੀ ਹੋਈ ਹੈ ਇਹੋ ਜਿਹੀਆਂ ਅਫਵਾਹਾਂ ਹੈ ਜੀ ਤਨ ਗੁਰੂ ਰਾਮਦਾਸ ਜੀ ਤਨ ਗੁਰੂ ਰਾਮਦਾਸ ਜੀ ਸੌਰਨ ਲਖੋ ਨ ਜੀ ਧੰਨ ਬਾਬਾ ਦੀਪ ਸਿੰਘ ਜੀ ਲਹਿੰਗਾ ਪਾ ਕੇ ਕਹਿੰਦੇ ਜੀ ਲਾਵਾਂ ਕਰਾਈਆਂ ਲਹਿੰਗਾ ਪਾ ਕੇ ਆ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਥਾਨ ਜੇ ਇੱਕ ਇੱਕ ਵੀਡੀਓ ਪਈ ਏ ਉਹ ਲਹਿੰਗਾ ਨਹੀਂ ਉਹ ਅਨੌਰਕਲੀ ਮੈਂ ਬਾਅਦ ਚ ਪੁੱਛਿਆ ਅਨੌਰਕਲੀ ਸੂਟ ਕੋਈ ਬੀਬੀਆਂ ਨੂੰ ਪਤਾ ਹੋਣਾ ਉਹ ਸੂਟ ਪਾਇਆ ਹੋਇਆ ਬੱਚੀ ਨਹੀਂ ਕਹਿੰਦੇ ਜੀ ਸਿਰ ਨਹੀਂ ਟਕਿਆ ਉਹ ਗੁਰੂ ਦੀ ਹਜ਼ੂਰੀ ਚ ਤੇ ਸਿਰ ਕਜਿਆ ਹੋਇਆ ਸੀ ਜਿੱਥੇ ਰਿਸੈਪਸ਼ਨ ਸੀ ਜਿੱਥੇ ਲਖਿਆ ਸੀ ਖਾਣ ਪੀਣ ਦਾ ਸਾਰਾ ਪ੍ਰੋਗਰਾਮ ਪ੍ਰਬੰਧ ਕੀਤਾ ਸੀ ਉਥੇ ਜੇ ਬੱਚੀ ਦਾ 2 ਮਿੰਟ ਸਿਰ ਇਦਾਂ ਹੋਇਆ ਉਹ ਬੱਚੀ ਨੇ ਕੀ ਗੁਣਾ ਕਰ ਲਿਆ ਤੁਹਾਡੇ ਘਰ ਵੀ ਧੀਆਂ ਪੈਣਾ ਨੇ ਧੰਨ ਗੁਰੂ ਰਾਮਦਾਸ ਜੀ ਕਿੱਥੇ ਰੋਣਾ ਪਾ ਰਹੇ ਜੀ ਇਹਨਾਂ ਨੇ ਗਾਇਕ ਸੱਤੇ ਗਾਇਕ ਆਏ ਜ਼ਰੂਰ ਨੇ ਇੱਕ ਵੀ ਗਾਇਕ ਨੂੰ ਜੇ ਮੈਂ ਸੰਗਤ ਦੀ ਮਾਇਆ ਦੇ ਵਿੱਚੋਂ ਕੁਝ ਫੀਸ ਦਿੱਤੀ ਹੋਵੇ ਉਹਨਾਂ ਦੀ ਸੇਵਾ ਦਿੱਤੀ ਹੋਵੇ ਪਿਆਰ ਦੇ ਨੱਤੇ ਆਏ ਨੇ ਗਾयक ਆਏ ਉਹਨਾਂ ਨੇ ਗਾਇਆ ਕੀ ਧਾਰਮਿਕ ਗੀਤ ਗਾਏ ਨੇ ਹਾਂਜੀ ਧਾਰਮਿਕ ਗੀਤ ਸੱਭਿਆਚਾਰਕ ਪ੍ਰੋਗਰਾਮ ਉਹਨਾਂ ਨੇ ਗਾਇਆ ਕਿੰਨੇ ਮਹਾਂਪੁਰਸ਼ ਮੌਜੂਦ ਸੀ ਬਾਬਾ ਬਲਬੀਰ ਸਿੰਘ ਜੀ 96 ਕਰੋੜੀ ਮਹਾਂਪੁਰਖ ਉੱਥੇ ਆਏ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ ਉੱਥੇ ਬੈਠੇ ਢੱਡਰੀਆਂ ਵਾਲੇ ਬੈਠੇ ਨੇ ਕਿੰਨੇ ਮਹਾਂਪੁਰਖ ਭਾਈ ਸਾਹਿਬ ਜੀ ਨੇ ਗੁਰਕਬਾਲ ਸਿੰਘ ਜੀ ਨੇ ਲਾਂਵਾਂ ਕਰਾਈਆਂ ਉਸ ਬੱਚੀ ਦੀ ਐਵੇਂ ਅਫਵਾਹਾਂ ਬਿਨਾਂ ਵਜ੍ਹਾ ਤੋਂ ਉਹ ਪਿਆਰੇ ਆਹ ਜਿਹੜੇ ਚੈਨਲ ਵੀ ਇਸ ਵੇਲੇ ਲਾਈਵ ਕਰ ਰਹੇ ਆ ਨਾ ਮੈਂ ਬੋਲਣਾ ਨਹੀਂ ਸੀ ਪਰ ਜੇ ਤੁਹਾਡੇ ਘਰ ਵੀ ਇੰਨਾ ਧੀਆਂ ਧੀਆਂ ਦਾ ਸਤਿਕਾਰ ਕਰਦੇ ਹੋ ਤੇ ਮੇਰਾ ਮੈਸੇਜ ਜ਼ਰੂਰ ਪਹੁੰਚਾਓ ਸਭ ਤੱਕ ਆਖੋ ਧੰਨ ਗੁਰੂ ਰਾਮਦਾਸ ਜੀ ਧੰਨ ਗੁਰੂ ਨਾਨਕ ਦਾਸ ਪਿਆਰ ਨਾਲ ਲੱਖੋ ਨੇ ਜੀ ਧੰਨ ਬਾਬਾ ਦੀਪ ਸਿੰਘ ਧੰਨ ਬਾਬਾ ਦੀਪ ਸਿੰਘ ਕਿਤੇ ਕੋਈ ਗੱਲ ਆਪਣੇ ਕੋਲੋਂ ਸਟੋਰੀ ਤਿਆਰ ਕਦੀ ਕੋਈ ਗੱਲ ਤਿਆਰ ਕਰ ਲੈਂਦੇ ਇਹਨਾਂ ਨੇ ਨਚਾਰ ਨਚਾਏ ਇਤੋਂ ਵੱਡਾ ਸਥਾਨ ਤੇ ਕੋਈ ਨਹੀਂ ਨਾ ਇਤੋਂ ਵੱਡਾ ਤੇ ਸਥਾਨ ਕੋਈ ਨਹੀਂ ਨਾ ਜਿੱਥੇ ਮੈਂ ਬੈਠਾ 3 ਮਿੰਟ ਦੀ ਐਂਟਰੀ ਏ ਉਹ ਵੀ ਪੈਲਸ ਵਾਲਿਆਂ ਨੇ ਪੈਕੇਜ ਦੇ ਵਿੱਚ ਦਿੱਤੀ ਉਹ ਵੀ ਮੈਨੂੰ ਨਹੀਂ ਸੀ ਪਤਾ ਇਹ ਸੱਚਾਈ ਏ ਇੱਕ ਇੱਕ ਚੀਜ਼ ਬੋਲਣਾ ਬੱਚੇ ਕਹਿੰਦੇ ਪਾਪਾ ਇਦਾਂ ਐਂਟਰੀ ਕਰਨੀ ਮੈਨੂੰ ਨਹੀਂ ਪਤਾ ਐਂਟਰੀ ਕੀ ਹੁੰਦੀ ਉੱਥੇ ਮੈਂ ਕੋਈ ਨੱਚ ਰਿਆ ਮੈਂ ਏਹੀ ਲਿਬਾਸ ਦੇ ਵਿੱਚ ਵਿਆਹ ਚ ਬੈਠਾ ਗਏ ਨੇ ਦੇਹਰਾਦੂਨ ਵਾਲੇ ਵੀ ਦਿੱਲੀ ਤੋਂ ਸਾਰੇ ਗਏ ਨੇ ਮਹਾਰਾਜ ਜੀ ਦੀ ਮੇਰ ਦੇ ਨਾਲ ਇੱਕ ਵੀ ਜਗ੍ਹਾ ਤੇ ਕਿਸੇ ਨੇ ਮੈਨੂੰ ਨੋਟ ਲਟੁੰਦਿਆਂ ਹੋਇਆਂ ਵੇਖਿਆ ਹੋਵੇ ਇੱਕ ਵੀ ਜਗ੍ਹਾ ਦੇ ਉੱਤੇ ਮੈਨੂੰ ਕੋਈ ਭੰਗੜਾ ਪਾਉਂਦਿਆਂ ਵੇਖਿਆ ਹੋਵੇ ਇੱਕ ਵੀ ਜਦ ਮੈਂ ਬਸ ਸਿਰ ਝੁਕਾ ਕੇ ਬੈਠਾ ਹੋਇਆ ਕੋਈ ਮਾਹ ਪੁਰ ਸ਼ਾਰਿਆ ਉਹਨਾਂ ਨੂੰ ਜੀਆਂ ਓ ਪਿਆਰੇਓ ਇਹ ਮੇਰੀ ਬੇਨਤੀ ਦੋਵੇਂ ਹੱਥ ਜੋੜ ਕੇ ਅਖੋਤਨ ਗੁਰੂ ਨਾਨਕ ਦੇਵ ਜੀ ਤੇ ਗੁਰੂ ਨਾਨਕ ਦੇਵ ਤੇ ਜਿਹੜਾ ਵਿਆਹ ਦਾ ਵੀ ਪ੍ਰਬੰਧ ਕੀਤਾ ਇੱਥੇ ਬਿਠੇ ਨੇ ਗੁਰਮੁਖ ਪਿਆਰੇ ਜਦੋਂ ਇਨਵੀਟੇਸ਼ਨ ਤੁਹਾਨੂੰ ਪਹੁੰਚੇ ਨੇ ਵਿਆਹ ਦਾ ਐਡਰੈਸ ਲਿਖਿਆ ਹੋਇਆ ਦਾਤਾਬੰਦੀ ਛੋੜ ਪਬਲਿਕ ਸਕੂਲ ਦਾਤਾਬੰਦੀ ਛੋੜ ਪਬਲਿਕ ਸਕੂਲ ਲਿਖਿਆ ਹੋਇਆ ਉੱਥੇ ਤਿੰਨ ਚਾਰ ਦਿਨ ਪਹਿਲੇ ਸਾਡੇ ਸੰਗੀ ਨੇ ਉਹ ਸੰਗੀ ਇੱਥੇ ਵੀ ਬੈਠਾ ਹੋਇਆ ਇਸ ਵੇਲੇ ਮਹਾਰਾਜ ਜੀ ਦੀ ਮੇਅਰ ਦੇ ਨਾਲ ਬਿਲਕੁਲ ਨੇੜੇ ਦੇ ਜਿਹੜੇ ਮੇਰੇ ਮਿੱਤਰ ਤਾਈ ਨਾਲ ਵਰਤਦੇ ਨੇ ਦੋ ਤਿੰਨੋਂ ਬੰਦੇ ਨੇ ਕਹਿੰਦੇ ਜੀ ਸਾਡੀਆਂ ਧੀਆਂ ਦਾ ਸ਼ਾਨੋ ਸ਼ੌਕਤ ਨਾਲ ਹੁੰਦਾ ਪ੍ਰੋਗਰਾਮ ਇਦਾਂ ਕਰਦੇ ਅਸੀਂ ਤੇ ਇਹ ਸਾਡੀ ਧੀ ਏ ਇਹਦਾ ਵਿਆਹ ਵੀ ਅਸੀਂ ਸ਼ਾਨੋ ਸ਼ੌਕਤ ਨਾਲ ਐਡਰੈਸ ਲਿਖਿਆ ਸਕੂਲ ਦਾ ਉਹ ਨੇੜੇ ਵਾਲਿਆਂ ਨੇ ਪ੍ਰਬੰਧ ਉੱਥੇ ਕਰ ਦਿੱਤਾ ਤੇ 3 ਮਿੰਟ ਦੀ ਐਂਟਰੀ ਜਿਹੜੀ ਮੈਨੂੰ ਨਹੀਂ ਪਤਾ ਤੇ ਇੰਨਾ ਰੌਲਾ ਪਾਤਾ ਯਾਰ ਤੁਸੀਂ ਤੁਹਾਡੇ ਘਰ ਵੀ ਧੀਆਂ ਨੇ ਤਨ ਗੁਰੂ ਨਾਮਦੇਸ ਜੀ ਤਨ ਗੁਰੂ ਦਾ ਬਾਬੂ ਜੀ ਦੀ ਗੋਦੀ ਚ ਕਹਿ ਰਿਹਾ ਮੇਰੀ ਧੀ ਇੰਨਾ ਰੋ ਰਹੀ ਉਸ ਦਿਨ ਦੀ ਮਤਲਬ ਮੈਂ ਦੱਸ ਨਹੀਂ ਸਕਦਾ ਇੰਨਾ ਸਟ्रेस ਬੱਚਿਆਂ ਨੇ ਲੈ ਲਿਆ ਇੰਨਾ ਜਿਆਦਾ ਪਰੇਸ਼ਾਨੀ ਮੇਰੀ ਮਾਂ ਉਸ ਦਿਨ ਦੀ ਮੰਜੇ ਦੇ ਉੱਤੇ ਬੈ ਗਈ ਕਿ 1981 ਪਰੇਸ਼ਾਨੀ ਮੇਰੀ ਮਾਂ ਉਸ ਦਿਨ ਦੀ ਮੰਜੇ ਦੇ ਉੱਤੇ ਬੈ ਗਈ ਕਿ ਕਿ ਵਿਆਹ ਕਰਨਾ ਝੁਲਮ ਬਣ ਗਿਆ ਧੀ ਨੂੰ ਤੋੜਨਾ ਝੁਲਮ ਬਣ ਗਿਆ ਆਮ ਤੋਂ ਆਮ ਗਰੀਬ ਪਰਿਵਾਰ ਵੀ ਹੋਵੇ ਨਾ ਉਹ ਵੀ ਕਹਿੰਦਾ ਮੇਰੀ ਧੀ ਦਾ ਸ਼ਾਨੋ ਸ਼ੌਕਤ ਨਾਲ ਵਿਆਹ ਹੋਵੇ ਤੁਹਾਨੂੰ ਤਾਂ ਸਭ ਨੂੰ ਮਾਣ ਕਰਨਾ ਚਾਹੀਦਾ ਜੀ ਇਹਦੇ ਕੋਲ ਇਹਨੇ ਪੈਸੇ ਕਿੱਥੋਂ ਆਏ 27 ਸਤੰਬਰ ਦਾ ਪ੍ਰੋਗਰਾਮ ਕੱਢਣਾ ਅਨਾਰ ਦਾਣਾ ਚੌਕ ਪਟਿਆਲੇ ਦਾ 20000 ਬੰਦਾ ਸਾਹਮਣੇ ਬੈਠਾ ਹੋਇਆ ਘੱਟ ਤੋਂ ਘੱਟ 20000 ਬੰਦਾ ਹਜ਼ਾਰਾਂ ਚੈਨਨਾ ਨੇ ਲਾਈਵ ਕੀਤਾ ਉਹਦੇ ਉੱਤੇ ਕਿੰਨੇ ਹੀ ਚੈਨਲ ਸੀ ਮਹਾਰਾਜ ਜੀ ਦੀ ਮਿਹਰ ਦੇ ਨਾਲ ਮੋਬਾਈਲਾਂ ਦੇ ਉੱਤੇ ਖਜਾਰਾਂ ਬੰਦਿਆਂ ਨੇ ਉਹ ਗੱਲਾਂ ਮੇਧੀਆਂ ਰਿਕਾਰਡ ਕੀਤੀਆਂ ਨੇ 27 ਸਤੰਬਰ ਨੂੰ ਮੈਂ ਬੋਲਿਆ ਸੀ ਉਸ ਤੋਂ ਪਹਿਲੇ ਵੀ ਕਈ ਵਾਰੀ ਬੋਲਿਆ ਮੈਂ ਕਿਹਾ ਜੋ ਸੰਗਤ ਮੈਨੂੰ ਇੱਕ ਇੱਕ ਰੁਪਈਆ ਫੜਾਂਦੀ ਐ ਨਾ ਜੋ ਸੰਗਤ ਫੜਾਂਦੀ ਐ ਆ ਜੋ ਤੁਸੀਂ ਇੱਥੇ ਪਾਉਣਾ ਉਹਦੇ ਨਾਲ ਬੱਬੇ ਨਾਨਕ ਦੀ ਰਸੋਈ ਚੱਲਦੀ 2500 ਤੋਂ ਵੱਧ ਜੋ ਪ੍ਰੇਮੀ ਰੋਜ਼ ਲੰਗਰ ਛਕਦੇ ਉਹਦੇ ਨਾਲ 150 ਵਿਧਵਾ ਬੀਬੀਆਂ ਨੇ ਬੱਬਾ ਦੀਪ ਸਿੰਘ ਚੈਰੀਟੇਬਲ ਟਰਸਟ ਵੱਲੋਂ ਉਹਨਾਂ ਨੂੰ ਰਾਸ਼ਨ ਪਹੁੰਚਦਾ ਹੈ ਉਹਦੇ ਨਾਲ ਮਹਾਰਾਜੀ ਦੀ ਮੇਰ ਦੇ ਨਾਲ ਸਕੂਲ ਚੱਲਦਾ 1200 ਤੋਂ ਵੱਧ ਬੱਚਾ ਪੜਦੇ ਆ ਹਸਪਤਾਲ ਚੱਲਦੇ ਆ 20 ਰੁਪਏ ਦੀ ਪਰਚੀ ਤੇ 2 ਦਿਨ ਦੀ ਦਵਾਈ ਦਿੱਤੀ ਜਾਂਦੀ ਤੇ ਨਾਲ ਪਿਆਦੇ ਸਾਰੇ ਇਲਾਜ ਲਾਗਤ ਮੁਲ ਨਾਲ ਹੁੰਦੇ ਹੁਣ ਨਵੀਂ ਸਰਾਹ ਦੀ ਜਗ੍ਹਾ ਲਈ ਹੋਈ ਹੈ ਹੁਣ ਮੈਨੂੰ ਕਹਿੰਦੇ ਜੀ ਇਹਦੇ ਕੋਲ ਮਾਇਆ ਕਿੱਥੋਂ ਆਈ ਮੈਂ ਹਜ਼ਾਰਾਂ ਵਾਰੀ ਇਹ ਚੀਜ਼ ਕਹੀ ਹੈ ਜੋ ਪ੍ਰਬੰਧਕ ਮੈਨੂੰ ਮਾਇਆ ਦਿੰਦੇ ਨੇ ਉਹ ਮੈਂ ਘਰ ਯੂਜ਼ ਕਰਦਾ ਤੇ ਕੀ ਗੁਣਾ ਕਰਦਾ ਤੁਹਾਨੂੰ ਤੇ ਸਗੋਂ ਐਪਰੀਸ਼ੀਏਟ ਕਰਨਾ ਚਾਹੀਦਾ ਇੱਕ ਗ੍ਰਸਤੀ ਬੰਦਾ ਆਪਣਾ ਘਰ ਚਲਾ ਰਿਹਾ ਉਹਦੇ ਨਾਲ ਨਾਲ ਸਮਾਵੰਗ ਵੀ ਕਰਦਾ ਹੈ ਪਰ ਤੁਸੀਂ ਨਾ ਭੰਡੀ ਪ੍ਰਚਾਰ ਕਰਤਾ ਯਾਰ ਕਿ ਮੇਰੀ ਬੇਨਤੀ ਹੈ ਇਹੋ ਜੀਆਂ ਚੀਜ਼ਾਂ ਬਿਨੋਂ ਘੋਖ ਕੀਤਿਆਂ ਅੱਗੇ ਨਾ ਸ਼ੇਅਰ ਕਰਿਆ ਕਰੋ ਆਖੋ ਧੰਗ ਗੁਰੂ ਨਾਮ ਦਾ ਜੀ ਧੰਗ ਗੁਰੂ ਨਾਮ ਦਾ ਤੁਹਾਨੂੰ ਨਹੀਂ ਪਤਾ ਤੁਹਾਡੇ ਇੱਕ ਸ਼ੇਅਰ ਦੇ ਨਾਲ ਬੱਚਿਆਂ ਦਾ ਫਿਰਦਾ ਕਿੰਨਾ ਬਲੁੰਦ ਰਿਆ ਜਾਂਦਾ ਹੈ ਤੁਹਾਨੂੰ ਇਹ ਨਹੀਂ ਪਤਾ ਕਿਸੇ ਦਾ ਘਰ ਉਜੜਨ ਵਾਲਾ ਹੋ ਜਾਂਦਾ ਜਦੋਂ ਇਹੋ ਜੀਆਂ ਗਲਤ ਸਮਾਵਾ ਤੁਸੀਂ ਦੰਦੇ ਹੋ ਇੱਕ ਕੁਦਰਤੀ ਗੱਲ ਚੱਲੀ ਹੈ ਜਿਹੋ ਜਿਹਾਂ ਬੀਜੋਗੇ ਵੱਡੋਗੇ ਉਹ ਬਜਿਆ ਝੂਠੀਆਂ افواਹਾਂ ਨਾ ਫਲਾਓ ਇਹ ਮੇਰੀ ਬੇਨਤੀ ਸਭ ਕੋਲ ٹرسٹ ਦੇ ਨੰਬਰ ਨੇ ਟੀਵੀ ਦੇ ਉੱਤੇ ਰੋਜ਼ ਚੱਲਦੇ ਨੇ ਤੁਸੀਂ ਮੇਰੇ ਨਾਲ ਡਾਇਰੈਕਟ ਗੱਲ ਕਰੋ ਜਦੋਂ ਸ਼ੇਅਰ ਕਰਨ ਤੋਂ ਪਹਿਲੇ ਮੇਰੇ ਕੋਲੋਂ ਪੁੱਛੋ ਭਾਈ ਸਾਹਿਬ ਕੀ ਹੋਇਆ ਹਾਂ ਜੀ ਧੰ ਗੁਰੂ ਰਾਮਦਾਸ ਜੀ ਧੰ ਗੁਰੂ ਰਾਮਦਾਸ ਜੀ ਜੇ 3 ਮਿੰਟ ਦੀ ਐਂਟਰੀ ਉਹ ਵੀ ਆਰਟਿਸਟ ਕਲਚਰਲ ਪ੍ਰੋਗਰਾਮ ਪੇਸ਼ ਕਰ ਰਹੇ ਨੇ ਮੇਰੇ ਪੁੱਛੇ ਬਿਨਾ ਮੈਨੂੰ ਉਹ ਚੀਜ਼ ਦਾ ਪਤਾ ਹੀ ਨਹੀਂ ਕਹਿੰਦੇ ਜੀ ਐਂਟਰੀ ਤੇ ਉਹਦੇ ਵਿੱਚ ਮੈਂ ਕੋਈ ਨਕਸ਼ ਥੋੜੀ ਦੀ ਹੈ ਤੇ ਜੇ ਬੱਚੀਆਂ ਨੇ 3 ਮਿੰਟ ਦੀ ਐਂਟਰੀ ਦੇ ਉੱਤੇ ਇਦਾਂ ਕਰ ਲਿਆ ਗਾयक ਜਿਹੜੇ गा ਰਹੇ ਨੇ ਆ ਸਾਰੇ ਗਏ ਨੇ ਉੱਥੇ ਕੋਈ ਲੱਚਰ ਗੀਤ ਥੋੜੀ ਗਾਏ ਨੇ ਧਾਰਮਿਕ ਗੀਤ ਗਾਏ ਸੱਭਿਆਚਾਰਕ ਗੀਤ ਗਾਏ ਇੱਕ ਓੰਕਾਰ ਤੋਂ ਸ਼ੁਰੂਆਤ ਹੋਈ ਪ੍ਰੋਗਰਾਮ ਦੀ ਵਿੱਚ ਜੋ ਉਹ ਮੈਨੂੰ ਉਹ ਗੀਤ ਭੁੱਲ ਗਏ ਧਾਰਮਿਕ ਗੀਤ ਜਿਹੜੇ ਗਾਏ ਬੱਚਿਆਂ ਨੇ ਆ ਕੇ ਤੇ ਇਹਦੇ ਵਿੱਚ ਕੋਈ ਗੁਨਾਹ ਨਹੀਂ ਸਗੋਂ ਤੁਹਾਨੂੰ ਇਹ ਚੀਜ਼ ਮੌਣ ਨਾਲ ਕਹਿਣੀ ਚਾਹੀਦੀ ਮੈਨੂੰ ਮੇਰੀ ਬੱਚੀ ਕੱਲ ਰੋ ਰੋ ਕੇ ਇੰਨਾ ਰੋ ਰੋ ਕੇ ਕਹਿ ਰਹੀ ਸੀ ਕਹਿੰਦੀ ਪਾਪਾ ਇਹ ਕੀਰਤਨੀਆਂ ਨਾਲ ਇਦਾਂ ਦਾ ਸਲੋਕ ਕਰਦੇ ਨੇ 33 ਸਾਲਾਂ ਦਾ ਤੁਸੀਂ ਮੇਰਾ ਜੀਵਨ ਨਹੀਂ ਵੇਖ ਰਹੇ 33 ਸਾਲ ਹੋ ਗਏ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ ਕੋਈ ਕਹਿੰਦੇ ਜੀ ਨੂੰ ਬਹੁਤ ਤੱਕ ਤੇ ਪੇਸ਼ ਕਰੋ ਕੋਈ ਕਹਿੰਦਾ ਕਹਿੰਦਾ ਪੇਸ਼ ਕਰੋ ਮੈਂ ਤੇ ਅੱਗੇ ਪੇਸ਼ ਹਾਂ ਜੀ ਉੱਥੇ ਉੱਥੇ ਦੇ ਝੁਕੇ ਹੋਏ ਅੱਜ ਤੱਕ ਕਿਸੇ ਮਹਾਂਪੁਰਖ ਦੇ ਉਲਟ ਨਹੀਂ ਬੋਲੇ ਸਾਰੀਆਂ ਸੰਪਰਦਵਾਂ ਨੂੰ ਨਾਲ ਲੈ ਕੇ ਚੱਲਦੇ ਹਾਂ ਮਹਾਂਪੁਰਖਾਂ ਦਾ ਸਤਕਾਰ ਕਰਦੇ ਹਾਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ ਇੱਕ ਗ੍ਰਸਤੀ ਬੰਦਾ ਜੇ ਸਭ ਕੁਝ ਹੋਣ ਦੇ ਬਾਵਜੂਦ ਮੈਂ ਵੀ ਆਪਣੇ ਘਰ ਸੋਹਣੇ ਬਣਾ ਕੇ ਜੋ ਤੁਸੀਂ ਮਾਇਆ ਦਿੰਦੇ ਘਰ ਗ੍ਰਸਤੀ ਚਲਾ ਸਕਦਾ ਬਹੁਤ ਸਾਰੇ ਕੀਰਤਨੀ ਇਦਾਂ ਕਰਦੇ ਮੇਰੇ ਖਿਆਲੋਂ ਚੰਗਾ ਕਰਦੇ ਨੇ ਉਹ ਗਲਤ ਨਹੀਂ ਚੰਗਾ ਕਰਦੇ ਨੇ ਮੇਰੇ 발 ਉਂਗਲਾਂ ਹੋ ਰਹੀਆਂ ਸੇਵਾ ਦੇ ਕਰਕੇ ਉਹ ਸੇਵਾ ਵੀ ਮੈਂ ਹਜ਼ਾਰਾਂ ਵਾਰੀ ਕੋਈ ਰੌਲਾ ਪਾਉਣਾ ਪ੍ਰਬੰਧਕ ਜੋ ਮੈਨੂੰ ਦਿੰਦੇ ਨੇ ਮੈਂ ਘਰ ਯੂਜ਼ ਕਰਦਾ YouTube ਤੋਂ ਵੀ ਮੈਨੂੰ ਪੈਸੇ ਆਉਂਦੇ ਨੇ ਪਰ ਸੰਗਤ ਇੱਕ ਇੱਕ ਪੈਸਾ ਜੋ ਦਿੰਦੀ ਏ ਉਹ ਸੇਵਾਵਾਂ ਦੇ ਕਰਜ਼ਾਂ ਤੇ ਲੱਗਦਾ ਹੈ ਹਰ ਮਹੀਨੇ ਦਾ ਲੱਖਾਂ ਰੁਪਏ ਦਾ ਖਰਚਾ ਕਿੱਥੋਂ ਹੋ ਰਿਹਾ ਤੁਸੀਂ ਕਰ ਰਹੇ ਹੋ ਨਾ ਮਹਾਰਾਜ ਜੀ ਦੀ ਮਿਹਰ ਨਾਲ ਤੇ ਜੋ ਪ੍ਰਬੰਧਕ ਦਿੰਦੇ ਉਹ ਮੈਂ ਘਰ ਯੂਜ਼ ਕਰਦਾ ਮੈਂ ਤਾਂ ਸੰਗਤ 'ਚ ਕਹਦੇ ਆ ਇਸ ਤੋਂ ਵੱਡੀ ਹੋਰ ਕੀ ਗੱਲ ਕਰਾਂ